ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਸਾਰਿਆਂ ਨੂੰ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ confidence ਬਾਰੇ ਗੱਲ ਕਰਨ ਜਾਵਾਂਗੇ। ਹੁਣ ਜਿਹੜੇ ਬੰਦਿਆਂ ਵਿੱਚ confidence ਵਾਲਾ ਸਕਿੱਲ ਆ ਨਾ, ਉਹਨਾਂ 'ਚ ਇੱਕ ਚੀਜ਼ ਨੋਟ ਕਰਨ ਵਾਲੀ ਆ ਵੀ ਉਹ ਹਮੇਸ਼ਾ ਆਪਦੀ ਲਾਈਫ ਵਿੱਚ ਸਕਸੈਸਫੁਲ ਹੁੰਦੇ ਨੇ। ਜਿੰਨਾ ਜ਼ਿਆਦਾ ਆਪਾਂ ਕੌਨਫੀਡੈਂਟ ਹੁੰਨੇ ਆ, ਉਨਾ ਜ਼ਿਆਦਾ ਆਪਾਂ ਲਾਈਫ ਵਿੱਚ ਰਿਸਕ ਲੈਂਦੇ ਆ, ਉਨਾ ਜ਼ਿਆਦਾ ਆਪਾਂ ਲਾਈਫ ਵਿੱਚ ਅੱਗੇ ਵਧਦੇ ਆ। ਜਿੰਨਾ ਜ਼ਿਆਦਾ ਆਪਣੇ ਵਿੱਚ ਇਨਸਿਕਿਉਰਿਟੀਜ਼ ਭਰੀਆਂ ਹੁੰਦੀਆਂ ਨੇ, ਉਨਾ ਜ਼ਿਆਦਾ ਆਪਾਂ ਆਪਦੇ ਆਪ ਨੂੰ ਪਿੱਛੇ ਹੋਲਡ ਕਰਕੇ ਰੱਖਦੇ ਆ, ਆਪਾਂ ਕਦੇ ਕੁਝ ਕਰ ਨਹੀਂ ਪਾਉਂਦੇ। ਤੁਹਾਡੇ ਬਹੁਤ ਬੜੇ ਬੜੇ ਸੁਪਨੇ ਨੇ, ਪਰ ਜੇ ਤੁਸੀਂ ਉਹ ਚੀਜ਼ ਨੂੰ ਐਗਜ਼ੀਕਿਊਟ ਨਹੀਂ ਕਰ ਸਕਦੇ, ਤੁਸੀਂ ਉਹ ਚੀਜ਼ ਕਦੇ ਕਰ ਹੀ ਨਹੀਂ ਸਕਦੇ। ਤੁਸੀਂ ਹਮੇਸ਼ਾ ਡਰਦੇ ਰਹਿੰਦੇ ਹੋ ਵੀ ਲੋਕ ਕੀ ਸੋਚਣਗੇ, ਜਾਂ ਤੁਹਾਨੂੰ ਹਮੇਸ਼ਾ ਐਂ ਲੱਗਦਾ ਰਹਿੰਦਾ ਵੀ ਤੁਸੀਂ ਉਹ ਚੀਜ਼ ਵਿੱਚ ਜੇ ਫੇਲ ਕਰ ਗਏ, ਸਾਰੇ ਤੁਹਾਡੇ ਤੇ ਹੱਸਣਗੇ, ਤਾਂ ਤੁਸੀਂ ਕਿੱਦਾਂ ਫੀਲ ਕਰੋਗੇ। ਠੀਕ ਹੈ, ਇੱਕ confidence ਆਪਾਂ ਆਪਣੇ ਆਪ ਵਿੱਚ ਕਦੇ ਲਿਆ ਨਹੀਂ ਪਾਉਂਦੇ ਹੈਗੇ। ਸੋ ਇਹ ਕਿਉਂ ਆ? ਕਿਉਂ ਆਪਾਂ ਹਮੇਸ਼ਾ ਇਨਸਿਕਿਉਰ ਰਹਿੰਦੇ ਆ? ਆਪਾਂ ਕੌਨਫੀਡੈਂਟ ਕਿਵੇਂ ਜ਼ਿਆਦਾ ਬਣ ਸਕਦੇ ਆ? ਕਿਉਂ ਆਪਾਂ ਹਮੇਸ਼ਾ ਕੁਝ ਵੀ ਕਰਨ ਤੋਂ ਪਹਿਲਾਂ ਦੁਨੀਆਦਾਰੀ ਬਾਰੇ ਸੋਚਦੇ ਆ, ਹਨਾ, ਵੀ ਜੇ ਮੈਂ ਇਹ ਚੀਜ਼ ਕੀਤੀ ਤਾਂ ਲੋਕ ਕਿਵੇਂ ਰਿਐਕਟ ਕਰਨਗੇ? ਆਪਾਂ ਆਪਦੇ ਆਪ ਨੂੰ ਕਿਉਂ ਨਹੀਂ ਅੱਗੇ ਰੱਖਦੇ? ਦੇਖੋ, confidence ਇੱਕ ਇਦਾਂ ਦੀ ਚੀਜ਼ ਆ, ਮੈਂ ਆਪਦੇ ਤੋਂ ਹੀ ਸ਼ੁਰੂ ਕਰਦਾ। ਮੈਂ ਛੋਟਾ ਹੁੰਦਾ, ਖਾਸ ਕਰਕੇ ਸਕੂਲ ਟਾਈਮ ਤੋਂ ਕਦੇ ਇੱਕ ਕੌਨਫੀਡੈਂਟ ਇਨਸਾਨ ਨਹੀਂ ਸੀਗਾ, ਠੀਕ ਹੈ। ਖਾਸ ਕਰਕੇ ਹਾਈ ਸਕੂਲ ਵਿੱਚ ਮੈਂ ਬਹੁਤ ਇਨਸਿਕਿਉਰ ਹੁੰਦਾ ਸੀ, ਬਹੁਤ ਇਨਸਿਕਿਉਰਿਟੀਜ਼ ਸੀ ਮੇਰੇ ਵਿੱਚ। ਹੁਣ ਤਾਂ ਚਲੋ ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਕਾਫੀ ਟਾਈਮ ਤੋਂ ਦੇਖ ਰਹੇ ਹੋ, ਪਰ ਜੇ ਆਏ ਸੋਸ਼ਲ ਮੀਡੀਆ ਤੋਂ ਹੀ ਸ਼ੁਰੂ ਕਰੀਏ, ਇੱਕ ਟਾਈਮ ਇਦਾਂ ਸੀਗਾ ਮੈਨੂੰ ਆਪਦੇ ਆਪ ਨੂੰ ਕੈਮਰੇ ਮੂਹਰੇ ਰਿਕਾਰਡ ਕਰਨਾ ਬਿਲਕੁਲ ਨਹੀਂ ਵਧੀਆ ਲੱਗਦਾ ਸੀ। ਕਿਉਂ ਨਹੀਂ ਵਧੀਆ ਲੱਗਦਾ ਸੀ? ਕਿਉਂਕਿ ਮੈਂ ਇਨਸਿਕਿਉਰ ਹੁੰਦਾ ਸੀ, ਮੇਰੇ 'ਚੋਂ confidence ਨਹੀਂ ਸੀਗਾ। ਜੇ ਮੈਂ ਆਪਦੇ ਆਪ ਨੂੰ ਕੈਮਰੇ ਮੂਹਰੇ ਰਿਕਾਰਡ ਕਰਕੇ ਦੇਖਦਾ ਸੀ, ਮੈਨੂੰ ਤਾਂ ਆਪਦੀ ਆਵਾਜ਼ ਵੀ ਨਹੀਂ ਵਧੀਆ ਲੱਗਦੀ ਸੀ ਵੀ ਮੇਰੀ ਆਵਾਜ਼ ਕਿੱਦਾਂ ਦੀ ਆ, ਮੈਂ ਕਿੱਦਾਂ ਦਾ ਲੱਗਦਾ ਜੋ ਮੈਂ ਬੋਲਦਾ। ਤੇ ਇਹ ਬਹੁਤ ਨਾਰਮਲ ਚੀਜ਼ਾਂ ਨੇ, ਮੈਨੂੰ ਲੱਗਦਾ ਹਰ ਕੋਈ ਬੰਦਾ ਆਪਦੀ ਲਾਈਫ ਵਿੱਚ ਇਹ ਪੀਰੀਅਡ ਵਿੱਚ ਲੰਘਦਾ ਆ। ਪਰ ਜ਼ਰੂਰੀ ਨਹੀਂਗਾ ਵੀ ਸਾਰੀ ਲਾਈਫ ਤੁਸੀਂ ਇੱਦਾਂ ਹੀ ਕੱਢਣੀ ਆ, ਤੁਸੀਂ ਆਪਦੇ ਆਪ ਨੂੰ ਚੇਂਜ ਕਰ ਸਕਦੇ ਹੋ। Confidence ਸਾਰਾ ਇੱਕ MINDSET ਆ। ਇੱਕ ਵਾਰ ਆਪਦਾ ਮਾਈਂਡ ਸਹੀ ਪਾਸੇ ਤੁਸੀਂ ਲਾ ਲਿਆ, ਮਾਈਂਡ ਨੂੰ ਤੁਸੀਂ ਸਹੀ ਪਾਸੇ REPROGRAM ਕਰਤਾ, ਸਾਰੀ ਤੁਹਾਡੀ ਲਾਈਫ ਚੇਂਜ ਹੋ ਸਕਦੀ ਆ। ਦੇਖੋ, ਮੈਂ ਤਾਂ ਜਦੋਂ ਖਾਸ ਕਰਕੇ YouTube ਸ਼ੁਰੂ ਕੀਤਾ ਸੀ, ਮੈਨੂੰ ਤਾਂ ਕਦੇ ਲੱਗਦਾ ਹੀ ਨਹੀਂ ਸੀਗਾ ਵੀ ਹਨਾ ਇੱਕ ਦਿਨ ਇੱਕ ਲੱਖ ਸੱਠ ਹਜ਼ਾਰ ਬੰਦੇ ਆਪਾਂ ਇਕੱਠੇ ਕਰ ਸਕਦੇ ਹਾਂ। ਮੈਨੂੰ ਤਾਂ ਐਂ ਵੀ ਨਹੀਂ ਲੱਗਦਾ ਸੀ ਵੀ ਹਜ਼ਾਰ ਬੰਦੇ ਵੀ ਹਨਾ ਆਪਣੇ ਸਬਸਕ੍ਰਾਈਬ ਕਰਨਗੇ ਆਪਣੇ ਚੈਨਲ ਨੂੰ, ਪਰ ਅੱਜ ਦੇਖੋ ਆਪਾਂ ਕਿੱਥੇ ਤੱਕ ਪਹੁੰਚ ਗਏ। ਸੋ ਕੋਈ ਵੀ ਚੀਜ਼ ਤੁਸੀਂ ਲਾਈਫ ਵਿੱਚ ਕਰੋਗੇ ਨਾ, ਤਾਂ ਇਨਸਿਕਿਉਰਿਟੀਜ਼ ਤੁਹਾਡੇ ਵਿੱਚ ਆਉਣਗੀਆਂ। ਖਾਸ ਕਰਕੇ ਜੋ ਤੁਸੀਂ ਨਵੀਂ ਚੀਜ਼ ਕਰਨ ਜਾਓਗੇ ਨਾ ਲਾਈਫ ਵਿੱਚ, ਤਾਂ ਰੇਅਰਲੀ ਆਪਾਂ ਉਹ 'ਚ ਕੌਨਫੀਡੈਂਟ ਫੀਲ ਕਰਦੇ ਹਾਂ, ਆਪਾਂ ਹਮੇਸ਼ਾ ਇਨਸਿਕਿਉਰ ਫੀਲ ਕਰਦੇ ਹਾਂ, ਆਪਾਂ ਫੇਲੀਅਰ ਬਾਰੇ ਜ਼ਿਆਦਾ ਸੋਚਦੇ ਹਾਂ। ਮੈਂ ਕਦੇ ਅੱਜ ਤੱਕ ਸੋਚਿਆ ਹੀ ਨਹੀਂ ਸੀਗਾ ਹਨਾ ਵੀ ਇੱਕ ਦਿਨ ਮੈਂ ਆਪਦਾ ਵਧੀਆ ਬਿਜ਼ਨਸ ਸ਼ੁਰੂ ਕਰੂੰਗਾ, ਮੈਂ ਆਪਦਾ ਕੋਈ ਕੰਮ ਕਰੂੰਗਾ। ਮੈਂ ਕਦੇ ਖਾਸ ਕਰਕੇ ਜੇ ਮੈਂ ਸਕੂਲ ਵਿੱਚ ਹੁੰਦਾ ਨਾ, ਮੈਂ ਸਕੂਲ ਟਾਈਮ ਵਿੱਚ ਕਦੇ ਇਹ ਸੋਚ ਨਹੀਂ ਸਕਦਾ ਸੀ ਵੀ ਹੁਣ ਤੋਂ ਕੁਛ ਕੁ ਸਾਲ ਬਾਅਦ ਇੱਕ ਮੇਰਾ YouTube channel ਹੋਊਗਾ, ਸੋਸ਼ਲ ਮੀਡੀਆ ਤੇ ਵਧੀਆ ਪ੍ਰੈਜ਼ੈਂਸ ਹੋਊਗੀ, ਮੈਂ ਆਪਦਾ ਕਾਰੋਬਾਰ ਕਰ ਰਿਹਾ ਹੋਊਂਗਾ। ਮਤਲਬ ਇਹ ਰਿਐਲਿਟੀ ਜੇ ਮੈਂ ਉਦੋਂ ਸੋਚਿਆ ਨਾ, ਉਦੋਂ ਮੇਰੇ ਮਾਈਂਡ ਵਿੱਚ ਐਗਜ਼ਿਸਟ ਹੀ ਨਹੀਂ ਕਰਦੀ ਸੀ, ਪਰ ਦੇਖੋ ਅੱਜ ਆਪਾਂ ਇੱਥੇ ਹਾਂ। Confidence ਜਿਵੇਂ ਕਿ ਮੈਂ ਪਹਿਲਾਂ ਕਿਹਾ ਇੱਕ MINDSET ਆ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ, ਤੁਸੀਂ ਆਪਦੇ ਆਪ ਨੂੰ ਕਿੱਦਾਂ ਵਿਊ ਕਰਦੇ ਹੋ, ਕਿ ਤੁਸੀਂ ਆਪਦੇ ਆਪ ਨੂੰ ਹਮੇਸ਼ਾ ਕੰਪੇਅਰ ਕਰਦੇ ਰਹਿੰਦੇ ਹੋ ਬਾਕੀਆਂ ਨਾਲ। ਕਿਉਂਕਿ ਛੋਟੇ ਹੁੰਦੇ ਨਾ ਆਪਾਂ ਇਦਾਂ ਹੀ ਪ੍ਰੋਗਰਾਮ ਕੀਤੇ ਗਏ ਆ ਵੀ ਫੈਮਿਲੀ ਤੋਂ ਲੈ ਕੇ ਸਕੂਲ ਤੱਕ ਆਪਾਂ ਹਮੇਸ਼ਾ ਕੰਪੇਅਰ ਕਰੇ ਜਾਂਦੇ ਸੀਗੇ ਹੋਰ ਲੋਕਾਂ ਨਾਲ। ਘਰ ਦੇ ਜਦੋਂ ਆਪਾਂ ਸਕੂਲ 'ਚ ਹੁੰਦੇ ਸੀਗੇ, ਆਪਾਂ ਨੂੰ ਗੁਆਂਢੀਆਂ ਦੇ ਨਿਆਣਿਆਂ ਦਾ ਕੰਪੇਅਰ ਕਰਦੇ ਸੀ ਵੀ ਫਲਾਣੇ ਦੇ ਮੁੰਡੇ ਦੇ ਜ਼ਿਆਦਾ ਨੰਬਰ ਆ ਗਏ, ਤੇਰੇ ਘੱਟ ਆਏ ਨੇ, ਉਹ ਜ਼ਿਆਦਾ ਪੜ੍ਹਦਾ, ਤੂੰ ਘੱਟ ਪੜ੍ਹਦਾ। ਜਦੋਂ ਆਪਾਂ ਗਰੋ ਅਪ ਹੁੰਨੇ ਆ, ਫਿਰ ਵੀ ਘਰ ਦੇ ਕੰਪੇਅਰ ਪ੍ਰੋਬਬਲੀ ਕਰਦੇ ਨੇ, ਹਨਾ, ਫਲਾਣਿਆਂ ਦੇ ਮੁੰਡੇ ਦੇਖ ਕਿੰਨੀ ਵਧੀਆ ਨੌਕਰੀ ਲੱਗ ਗਈ, ਕਿੰਨਾ ਵਧੀਆ ਕਮਾ ਰਿਹਾ, ਤੂੰ ਵੀ ਕੁਛ ਕਰ। ਸੋ ਸ਼ੁਰੂ ਤੋਂ ਲੈ ਕੇ ਆਪਾਂ ਨੂੰ ਕੰਪੇਅਰ ਕੀਤਾ ਜਾਂਦਾ ਜ਼ਿੰਦਗੀ ਦੀ ਬਿਲਕੁਲ ਪਹਿਲੇ ਚੈਪਟਰ ਤੋਂ ਇਹ ਚੀਜ਼ ਆਪਾਂ ਦੇਖਦੇ ਆ ਰਹੇ ਹਾਂ। ਸੋ ਇਹ ਸ਼ੁਰੂ ਤੋਂ ਹੀ ਇਨਸਿਕਿਉਰਿਟੀ ਆਪਣੇ ਵਿੱਚ ਪੈ ਜਾਂਦੀ ਆ ਵੀ ਬਾਕੀ ਲੋਕ ਸਾਡੇ ਨਾਲੋਂ ਬੈਟਰ ਨੇ, ਪਰ ਇਹ ਚੀਜ਼ ਬਿਲਕੁਲ ਸੱਚ ਨਹੀਂ ਹੈਗੀ। ਜਦੋਂ ਆਪਾਂ ਕੋਈ ਵੀ ਚੀਜ਼ ਸ਼ੁਰੂ ਕਰਨ ਜਾ ਰਹੇ ਹੁੰਨੇ ਆ ਨਾ, ਆਪਾਂ ਜ਼ਿੰਦਗੀ 'ਚ ਕੁਝ ਨਵਾਂ ਕਰਨ ਜਾ ਰਹੇ ਹੁੰਨੇ ਆ, ਆਪਾਂ ਹਮੇਸ਼ਾ ਡਰਦੇ ਰਹਿੰਦੇ ਆ ਵੀ ਯਾਰ ਜੇ ਇੱਦਾਂ ਕਰਾਂਗੇ ਤਾਂ ਲੋਕ ਪਤਾ ਨਹੀਂ ਕਿਵੇਂ ਰਿਐਕਟ ਕਰਨਗੇ। ਪਰ ਅਸਲ ਚੀਜ਼ ਇਹ ਹੁੰਦੀ ਆ, ਉਹ ਆਪਾਂ ਨੂੰ ਆਪਣੇ ਮਨ ਵਿੱਚ ਲੱਗਦਾ ਹੁੰਦਾ ਵੀ ਦੁਨੀਆ ਆਪਦੇ ਆਪਣੇ ਵੱਲ ਹੀ ਝਾਕ ਰਹੀ ਆ, ਸਾਰੇ ਲੋਕ ਬਸ ਆਪਣੇ ਵੱਲ ਹੀ ਦੇਖ ਰਹੇ ਨੇ ਵੀ ਆਪਾਂ ਕੀ ਕਰਾਂਗੇ। ਪਰ ਰਿਐਲਿਟੀ ਇਹ ਆ, ਕੋਈ ਬੰਦਾ ਇੰਨਾ ਯਾਰ ਵਿਹਲਾ ਨਹੀਂ ਹੈਗਾ ਵੀ ਉਹ ਆਪਦਾ ਸਾਰਾ ਟਾਈਮ ਆਪਣੇ ਬਾਰੇ ਸੋਚ ਰਿਹਾ ਹੋਊਗਾ, ਠੀਕ ਹੈ। ਕੋਈ ਬੰਦਾ ਆਪਦਾ ਸਾਰਾ ਟਾਈਮ ਚੌਵੀ ਘੰਟੇ ਤੁਹਾਡੇ ਬਾਰੇ ਨਹੀਂ ਸੋਚ ਰਿਹਾ। ਹਰ ਕੋਈ ਬੰਦਾ ਆਪਦੀ ਲਾਈਫ ਦੀਆਂ ਪ੍ਰੋਬਲਮਾਂ ਵਿੱਚ ਉਲਝਿਆ ਹੋਇਆ, ਠੀਕ ਹੈ। ਬਾਹਰੋਂ ਬੰਦਾ ਕੁਝ ਹੋਰ ਸ਼ੋਅ ਕਰਦਾ, ਅੰਦਰੋਂ ਕੁਝ ਹੋਰ ਹੁੰਦਾ। ਸੋ ਤੁਸੀਂ ਆਪਦੇ ਆਪ ਨੂੰ ਕਿਵੇਂ ਵਿਊ ਕਰਦੇ ਹੋ, ਤੁਸੀਂ ਆਪਦੇ ਆਪ ਨੂੰ ਕਿਵੇਂ ਕੈਰੀ ਕਰਦੇ ਹੋ? ਜਦੋਂ ਤੁਸੀਂ ਕੋਈ ਰੂਮ ਵਿੱਚ ਵਾਕ ਕਰਦੇ ਹੋ, ਕੋਈ ਕਮਰੇ ਵਿੱਚ ਵੜਦੇ ਹੋ, ਕਮਰਾ ਭਰਿਆ ਪਿਆ ਹੁੰਦਾ ਹੋਰ ਹਨਾ ਲੋਕਾਂ ਨਾਲ, ਤਾਂ ਤੁਸੀਂ ਇਨਸਿਕਿਉਰ ਫੀਲ ਕਰਦੇ ਹੋ ਵੀ ਹੋਰ ਲੋਕ ਖੜੇ ਨੇ, ਮੇਰੇ ਵੱਲ ਦੇਖ ਰਹੇ ਨੇ। ਆਪਦੇ ਆਪ ਨੂੰ ਇੱਕ ਛੋਟੇ ਇਨਸਾਨ ਵਾਂਗੂ ਦੇਖਦੇ ਹੋ ਜਾਂ ਇੱਕ ਬੜੇ ਇਨਸਾਨ ਵਾਂਗੂ ਦੇਖਦੇ ਹੋ, ਠੀਕ ਹੈ। ਇਹ ਸਾਰੇ MINDSET ਦੀ ਚੀਜ਼ ਆ। ਤੁਸੀਂ ਆਪਦੇ ਆਪ ਨੂੰ ਕਿੱਦਾਂ ਵਿਊ ਕਰਦੇ ਹੋ, ਤੁਹਾਡੇ ਕਿੱਦਾਂ ਦੀ ਬਾਡੀ ਲੈਂਗੁਏਜ ਆ, ਤੁਸੀਂ ਓਪਨ ਹੋ ਜਾਂ ਤੁਸੀਂ ਐਂ ਥੋੜ੍ਹਾ ਬਹੁਤਾ ਆਪਦੇ ਆਪ ਨੂੰ ਬੰਦ ਜਿਹਾ ਕਲੋਜ਼ ਕਰਕੇ ਰੱਖਦੇ ਹੋ, ਤੁਸੀਂ ਬਾਹਲਾ ਕਿਸੇ ਨਾਲ ਗੱਲਬਾਤ ਨਹੀਂ ਤੋਰਦੇ ਹੈਗੇ। ਨੰਬਰ ਦੋ ਤੇ ਜੇ ਆਪਾਂ ਕੌਨਫੀਡੈਂਟ ਬਣਨਾ ਨਾ, ਤਾਂ ਆਪਾਂ ਨੂੰ ਸੈਲਫਿਸ਼ ਬਣਨਾ ਪੈਂਦਾ। ਬਹੁਤ ਲੋਕ ਇਹ ਚੀਜ਼ ਨਾਲ ਮੇਬੀ ਡਿਸਐਗਰੀ ਕਰਨਗੇ, ਪਰ ਇਹ ਸੱਚ ਆ। ਜੇ ਤੁਸੀਂ ਕੌਨਫੀਡੈਂਟ ਬਣਨਾ ਚਾਹੁੰਦੇ ਹੋ ਲਾਈਫ ਵਿੱਚ, ਤੁਹਾਨੂੰ ਸੈਲਫਿਸ਼ ਹੋਣਾ ਪੈਣਾ, ਤੁਹਾਨੂੰ ਆਪਦੇ ਆਪ ਬਾਰੇ ਪਹਿਲਾਂ ਸੋਚਣਾ ਪਊਗਾ। ਜੇ ਹਰੇਕ ਚੀਜ਼ ਤੁਸੀਂ ਲੋਕਾਂ ਨੂੰ ਖੁਸ਼ ਕਰਨ ਲਈ ਕਰਦੇ ਹੋ ਨਾ, ਤਾਂ ਤੁਸੀਂ ਆਪਦੇ ਲਈ ਕੁਛ ਨਹੀਂ ਕਰੋਗੇ ਲਾਈਫ ਵਿੱਚ। ਲੋਕ ਤਾਂ ਹਮੇਸ਼ਾ ਤੁਹਾਨੂੰ ਜੱਜ ਕਰਨਗੇ, ਚਾਹੇ ਤੁਸੀਂ ਦੁਨੀਆ ਦੇ ਸਭ ਤੋਂ ਵਧੀਆ ਇਨਸਾਨ ਬਣ ਜਾਓ, ਫਿਰ ਵੀ ਲੋਕਾਂ ਨੇ ਤੁਹਾਡੇ 'ਚ ਕਮੀ ਕੱਢਣੀ ਆ। ਸੋ ਇਹ ਚੀਜ਼ ਆਪਦੇ ਦਿਮਾਗ 'ਚੋਂ ਕੱਢ ਦਿਓ ਵੀ ਬਿਲਕੁਲ ਪਰਫੈਕਸ਼ਨ, ਆਪਾਂ ਪਰਫੈਕਟ ਬਣਨਾ ਦੁਨੀਆ ਮੂਹਰੇ। ਤੁਸੀਂ ਉੱਦਾਂ ਦੇ ਬਣੋ ਜਿੱਦਾਂ ਦੇ ਤੁਸੀਂ ਚਾਹੁੰਦੇ ਹੋ, ਉਹ ਚੀਜ਼ਾਂ ਕਰੋ ਜੋ ਤੁਹਾਨੂੰ ਪਸੰਦ ਨੇ, ਆਪਦੇ ਪੈਸ਼ਨ ਨੂੰ ਫੋਲੋ ਕਰੋ। ਜੇ ਤੁਹਾਡੇ ਮਨ ਵਿੱਚ ਕੋਈ ਇੱਦਾਂ ਦਾ ਵਧੀਆ ਆਈਡੀਆ, ਕੋਈ ਆਪਦਾ ਵਧੀਆ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਕੋਈ ਵਧੀਆ ਬਿਜ਼ਨਸ ਆਈਡੀਆ ਹਨਾ ਹੈਗਾ, ਪਰ ਤੁਸੀਂ ਸ਼ੁਰੂ ਨਹੀਂ ਕਰ ਰਹੇ ਕਿਉਂਕਿ ਤੁਸੀਂ ਡਰ ਰਹੇ ਹੋ ਵੀ ਜੇ ਉਹ ਚੀਜ਼ ਵਿੱਚ ਆਪਾਂ ਫੇਲ ਹੋ ਗਏ ਹਨਾ, ਤੁਸੀਂ ਆਪਦੇ ਆਪ ਨੂੰ ਬਹੁਤ ਬੜਾ ਧੋਖਾ ਦੇ ਰਹੇ ਹੋ। ਕੋਈ ਵੀ ਚੀਜ਼ ਤੁਸੀਂ ਕਰਨੀ ਆ, ਆਪਦੇ ਆਪ ਨੂੰ ਹਮੇਸ਼ਾ ਪਹਿਲਾਂ ਰੱਖੋ। ਤੁਹਾਨੂੰ ਸੈਲਫਿਸ਼ ਬਣਨਾ ਪੈਣਾ, ਤੁਹਾਨੂੰ ਜਿਹੜੀ ਨੈਗੇਟਿਵਿਟੀ ਆ ਨਾ ਆਪਣੇ ਮਨ ਵਿੱਚ ਸ਼ੁਰੂ ਤੋਂ ਭਰੀ ਹੁੰਦੀ ਆ, ਉਹਨੂੰ ਕੱਢਣਾ ਪੈਂਦਾ, ਇਗਨੋਰ ਕਰਨੀ ਪੈਂਦੀ ਆ, ਆਪਦੇ ਆਪ ਨੂੰ ਰੀਪ੍ਰੋਗਰਾਮ ਕਰਨਾ ਪੈਂਦਾ, ਇੱਕ ਨਵਾਂ ਵਰਜਨ ਆਪਦੇ ਆਪ ਵਿੱਚ ਲਿਆਉਣਾ ਪੈਂਦਾ। ਕੌਨਫੀਡੈਂਟ ਆਪਾਂ ਆਪਣੇ ਐਕਸ਼ਨ ਥਰੂ ਹੁੰਨੇ ਆ, ਐਕਸ਼ਨ confidence ਲਿਆਉਂਦੇ ਨੇ। ਇਹ ਚੀਜ਼ ਨੂੰ ਮੈਂ ਐਕਸਪਲੇਨ ਕਰਦਾ। ਜਦੋਂ ਵੀ ਤੁਸੀਂ ਕੋਈ ਗੋਲ ਸੈੱਟ ਕਰਦੇ ਹੋ, ਜਦੋਂ ਵੀ ਤੁਸੀਂ ਕੋਈ ਆਪਦੇ ਮਨ ਵਿੱਚ ਕੋਈ ਕੰਮ ਸੈੱਟ ਕਰਦੇ ਹੋ ਵੀ ਇਹ ਕੰਮ ਯਾਰ ਕਰਨਾ ਪੂਰਾ, ਜਦੋਂ ਪੂਰਾ ਹੋ ਜਾਂਦਾ ਤੁਸੀਂ ਆਪਦੇ ਆਪ ਬਾਰੇ ਵਧੀਆ ਫੀਲ ਕਰਦੇ ਹੋ ਨਾ। ਜਦੋਂ ਤੁਸੀਂ ਜਿੰਮ ਲੱਗਦੇ ਹੋ, ਤੁਸੀਂ ਆਪਦੀ ਬਾਡੀ ਤੇ ਵਰਕ ਕਰਦੇ ਹੋ ਤੇ ਤੁਹਾਨੂੰ ਇੰਪਰੂਵਮੈਂਟ ਦਿਖਦੀ ਆ, ਤੁਸੀਂ ਕੌਨਫੀਡੈਂਟ ਫੀਲ ਕਰਦੇ ਹੋ ਨਾ। ਸੋ ਦੇਖ ਰਹੇ ਹੋ ਨਾ, ਐਕਸ਼ਨ ਥਰੂ ਆਪਾਂ ਕੌਨਫੀਡੈਂਟ ਬਣ ਸਕਦੇ ਹਾਂ। ਜੇ ਤੁਸੀਂ ਲਾਈਫ ਵਿੱਚ ਕੋਈ ਰਿਸਕ ਲਓਗੇ ਤੇ ਅੱਗੇ ਜਾ ਕੇ ਉਹ ਚੀਜ਼ ਵਿੱਚ ਕਾਮਯਾਬ ਹੋਵੋਗੇ, ਤਾਂ ਹੀ ਤੁਹਾਡਾ confidence ਵਧੂਗਾ। ਜੇ ਲਾਈਫ ਵਿੱਚ ਅੱਗੇ ਜਾ ਕੇ ਹੋਰ ਔਖੀਆਂ ਚੀਜ਼ਾਂ ਆਉਣਗੀਆਂ, ਤੁਸੀਂ ਉਹ ਚੀਜ਼ਾਂ ਨੂੰ ਬੈਟਰ ਹੈਂਡਲ ਕਰ ਸਕਦੇ ਹੋ, ਤੁਸੀਂ ਤਿਆਰ ਹੋਵੋਗੇ। ਕੋਈ ਵੀ ਚੀਜ਼ ਤੁਸੀਂ ਕਰਨੀ ਆ, ਜੇ ਤੁਸੀਂ ਕੋਈ ਆਪਦਾ ਵਧੀਆ ਕਾਰੋਬਾਰ ਕਰਨਾ ਚਾਹੁੰਦੇ ਹੋ, ਤੁਸੀਂ ਕੋਈ ਪੜ੍ਹਾਈ ਕਰਨਾ ਚਾਹੁੰਦੇ ਹੋ, ਤੁਸੀਂ ਦੁਨੀਆ ਤੋਂ ਥੋੜ੍ਹੀ ਜਿਹੀ ਅਲੱਗ ਚੀਜ਼ ਕਰਨਾ ਚਾਹੁੰਦੇ ਹੋ ਜੋ ਜ਼ਿਆਦਾਤਰ ਲੋਕ ਨਹੀਂ ਕਰਦੇ, ਪਰ ਤੁਹਾਨੂੰ ਲੱਗਦਾ ਉਹ ਚੀਜ਼ ਰਿਸਕੀ ਆ, ਤਾਂ ਉਹ ਰਿਸਕ ਐਟਲੀਸਟ ਇੱਕ ਵਾਰ ਟਰਾਈ ਕਰਕੇ ਤਾਂ ਦੇਖੋ। ਜੇ ਤੁਸੀਂ ਯੰਗ ਹੋ, ਤੁਸੀਂ ਆਪਦੀ ਲਾਈਫ ਵਿੱਚ ਰਿਸਕ ਲੈ ਸਕਦੇ ਹੋ, ਕਿਉਂਕਿ ਹੁਣ ਜੇ ਤੁਸੀਂ ਰਿਸਕ ਲਓਗੇ ਤੁਹਾਨੂੰ ਹੀ ਨੁਕਸਾਨ ਹੋਊਗਾ। ਹਜੇ ਤੁਹਾਡੇ ਸਿਰ ਤੇ ਏਡੀ ਬੜੀ ਜ਼ਿੰਮੇਵਾਰੀ ਨਹੀਂ ਹੈਗੀ, ਤੁਹਾਡੇ ਕੋਲ ਟਾਈਮ ਵੀ ਹੈਗਾ। ਜੇ ਤੁਸੀਂ ਉਹ ਚੀਜ਼ ਵਿੱਚ ਫੇਲ ਵੀ ਕਰ ਜਾਂਦੇ ਹੋ, ਕੋਈ ਚੱਕਰ ਨਹੀਂ, ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਫੇਰ ਉਹ ਚੀਜ਼ ਰਿਕਵਰ ਕਰ ਸਕਦੇ ਹੋ। ਜੋ ਵੀ ਤੁਸੀਂ ਲਾਈਫ 'ਚ ਕਰਨਾ ਚਾਹੁੰਦੇ ਹੋ, ਆਪਦੇ ਆਪ ਨੂੰ ਪਹਿਲਾਂ ਰੱਖੋ। ਥੋੜ੍ਹਾ ਬਹੁਤਾ ਸੈਲਫਿਸ਼ ਬਣਨਾ ਪੈਂਦਾ। ਆਪਦੇ ਆਪ ਨੂੰ ਇੰਪਰੂਵ ਕਰਨਾ ਸ਼ੁਰੂ ਕਰੋ, ਆਪਦੀ ਲਾਈਫ ਨੂੰ ਹਰੇਕ ਐਸਪੈਕਟ ਵੱਲੋਂ ਇੰਪਰੂਵ ਕਰੋ। ਸਭ ਤੋਂ ਪਹਿਲੀ ਚੀਜ਼ ਤਾਂ ਆਪਦਾ ਕਮਿਊਨੀਕੇਸ਼ਨ ਸਕਿੱਲ, ਤੁਹਾਡੇ ਬੋਲਣ ਦਾ ਤਰੀਕਾ, ਤੁਸੀਂ ਕਿੱਦਾਂ ਬੋਲਦੇ ਹੋ, ਕਿਉਂਕਿ ਦੁਨੀਆ ਨੂੰ ਤੁਸੀਂ ਦੱਸ ਰਹੇ ਹੁੰਦੇ ਹੋ ਤੁਸੀਂ ਕੌਣ ਹੋ ਜੋ ਤੁਸੀਂ ਬੋਲਦੇ ਹੋ। ਜਦੋਂ ਵੀ ਕੋਈ ਤੁਸੀਂ ਨਵੇਂ ਇਨਸਾਨ ਨੂੰ ਮਿਲਦੇ ਆ ਤੇ ਤੁਸੀਂ ਬੋਲਣਾ ਸ਼ੁਰੂ ਕਰਦੇ ਹੋ, ਉਹ ਜਿਹੜਾ ਪਹਿਲਾ ਇੰਪ੍ਰੈਸ਼ਨ ਹੁੰਦਾ ਉਹੀ ਬੰਦੇ ਦੇ ਮਨ ਵਿੱਚ ਰਹਿੰਦਾ। ਸੋ ਨੰਬਰ ਵਨ ਚੀਜ਼ ਆ, ਜੇ ਤੁਸੀਂ ਆਪਦੇ ਬੋਲਣ ਦਾ ਤਰੀਕਾ ਵਧੀਆ ਕਰ ਸਕਦੇ ਹੋ ਨਾ, ਤਾਂ ਦੁਨੀਆ ਦਾ ਕੋਈ ਵੀ ਤੁਸੀਂ ਕੰਮ ਪੂਰਾ ਕਰ ਸਕਦੇ ਹੋ, ਦੁਨੀਆ ਦੇ ਕੋਈ ਵੀ ਬੰਦੇ ਨੂੰ ਤੁਸੀਂ ਮਨਾ ਸਕਦੇ ਹੋ। ਕੋਈ ਵੀ ਚੀਜ਼ ਕਰਨੀ ਆ, ਤੁਹਾਡੇ ਬੋਲਣ ਦਾ ਸਭ ਤੋਂ ਪਹਿਲਾਂ ਢੰਗ ਤਰੀਕਾ ਵਧੀਆ ਹੋਣਾ ਚਾਹੀਦਾ। ਨੰਬਰ ਦੋ ਤੇ ਆਉਂਦੀ ਆ ਤੁਹਾਡੀ ਬਾਡੀ ਲੈਂਗੁਏਜ। ਹਮੇਸ਼ਾ ਕੌਨਫੀਡੈਂਟ ਅਪੀਅਰ ਕਰਿਆ ਕਰੋ। ਦੇਖੋ ਕੌਨਫੀਡੈਂਟ ਕਿਵੇਂ ਅਪੀਅਰ ਕਰਾਂਗੇ? ਓਪਨ ਬਾਡੀ ਲੈਂਗੁਏਜ ਨਾਲ। ਹਮੇਸ਼ਾ ਓਪਨ ਬਾਡੀ ਲੈਂਗੁਏਜ ਨਾਲ ਜੋ ਤੁਸੀਂ ਗੱਲਾਂ ਬਾਤਾਂ ਕਰਦੇ ਹੋ, ਹੈਂਡ ਮੂਵਮੈਂਟਸ ਰੱਖਿਆ ਕਰੋ, ਹੈ ਨਾ, ਹੈਂਡ ਜੈਸਟਰ ਹਮੇਸ਼ਾ ਕਰਿਆ ਕਰੋ। ਇਹ ਚੀਜ਼ ਸ਼ੋਅ ਕਰਦੀਆਂ ਨੇ ਵੀ ਤੁਸੀਂ ਜਿਹੜੀ ਚੀਜ਼ ਬਾਰੇ ਵੀ ਗੱਲ ਕਰ ਰਹੇ ਹੋ, ਉਹ ਚੀਜ਼ ਬਾਰੇ ਤੁਸੀਂ ਸ਼ੋਰ ਹੋ। ਤੀਜੀ ਚੀਜ਼ ਇਹ ਆ, ਆਪਦੀ ਫਿਜ਼ੀਕਲ ਬਾਡੀ ਨੂੰ ਇੰਪਰੂਵ ਕਰੋ, ਐਕਸਰਸਾਈਜ਼ ਕਰਿਆ ਕਰੋ। ਐਕਸਰਸਾਈਜ਼ ਬਹੁਤ ਸਾਰਾ confidence ਲਿਆਉਂਦੀ ਆ ਆਪਣੇ ਵਿੱਚ। ਚੌਥੀ ਚੀਜ਼ ਆਪਦੀ ਨੌਲੇਜ, ਆਪਦੀ ਨੌਲੇਜ ਨੂੰ ਹਮੇਸ਼ਾ ਅਪਡੇਟਡ ਰੱਖਿਆ ਕਰੋ। ਹਰੇਕ ਚੀਜ਼ ਬਾਰੇ ਥੋੜ੍ਹਾ ਬਹੁਤਾ ਨੌਲੇਜ ਰੱਖਿਆ ਕਰੋ ਵੀ ਉਹ ਚੀਜ਼ ਕਿੱਦਾਂ ਵਰਕ ਕਰਦੀ ਆ, ਦੁਨੀਆ 'ਚ ਕੀ ਕੀ ਹੋ ਰਿਹਾ, ਪੈਸੇ ਕਿੱਦਾਂ ਵਰਕ ਕਰਦੇ ਨੇ। ਜਿੱਦਾਂ ਦੀ ਵੀ ਤੁਹਾਡੀ ਸੋਚ ਹੋਊਗੀ, ਆਉਣ ਵਾਲੀ ਜ਼ਿੰਦਗੀ ਤੁਹਾਡੀ ਉੱਦਾਂ ਦੀ ਹੋਊਗੀ। ਜੇ ਤੁਹਾਡੀ ਸੋਚ ਬਹੁਤ ਛੋਟੀ ਆ ਨਾ, ਤਾਂ ਤੁਸੀਂ ਆਉਣ ਵਾਲੀ ਜ਼ਿੰਦਗੀ 'ਚ ਕੋਈ ਵੱਡੀ ਚੀਜ਼ ਨਹੀਂ ਕਰ ਪਾਓਗੇ। ਪਹਿਲਾਂ ਇਹ ਸੋਚ ਨੂੰ ਵੱਡੀ ਕਰਨਾ ਪੈਂਦਾ। ਜੇ ਤੁਸੀਂ ਇੱਦਾਂ ਦੇ ਲੋਕਾਂ ਦੇ ਆਲੇ ਦੁਆਲੇ ਰਹਿੰਦੇ ਹੋ ਜਿਨ੍ਹਾਂ ਦੀ ਸੋਚ ਛੋਟੀ ਆ, ਤਾਂ ਤੁਹਾਡੀ ਵੀ ਸੋਚ ਇੱਦਾਂ ਹੀ ਰਹੂਗੀ। ਜੇ ਤੁਸੀਂ ਕੁਛ ਕਰਨਾ ਚਾਹੋਗੇ ਤਾਂ ਛੋਟੀ ਸੋਚ ਵਾਲੇ ਲੋਕ ਤੁਹਾਨੂੰ ਬਹੁਤ ਡਿਮੋਟੀਵੇਟ ਕਰਨਗੇ ਲਾਈਫ ਵਿੱਚ, ਉਹਨਾਂ ਨੇ ਤੁਹਾਨੂੰ ਕਦੇ ਕੋਈ ਚੀਜ਼ ਕਰਨ ਹੀ ਨਹੀਂ ਦੇਣੀ। ਤੁਹਾਡੇ ਸਰਕਲ ਬਹੁਤ ਜ਼ਿਆਦਾ ਮੈਟਰ ਕਰਦੀ ਆ। ਜਿੱਦਾਂ ਦੇ ਵੀ ਲੋਕ ਤੁਸੀਂ ਆਪਦੇ ਆਲੇ ਦੁਆਲੇ ਰੱਖਦੇ ਹੋ ਨਾ ਆਪਦੀ ਜ਼ਿੰਦਗੀ ਵਿੱਚ, ਉਹ ਬਹੁਤ ਚੀਜ਼ ਮੈਟਰ ਕਰਦੀ ਆ, ਕਿਉਂਕਿ ਉੱਦਾਂ ਦੇ ਹੀ ਤੁਸੀਂ ਬਣੋਗੇ। ਤੁਹਾਡੇ ਸਰਕਲ ਵਿੱਚ ਹਮੇਸ਼ਾ ਉੱਦਾਂ ਦੇ ਲੋਕ ਹੋਣੇ ਚਾਹੀਦੇ ਨੇ ਜੋ ਕਿ ਤੁਹਾਡੇ ਨਾਲੋਂ ਬੈਟਰ ਨੇ, ਜਿਨ੍ਹਾਂ ਦਾ ਜ਼ਿੰਦਗੀ ਵਿੱਚ ਕੋਈ ਏਮ ਆ, ਜ਼ਿੰਦਗੀ ਵਿੱਚ ਕੁਛ ਕਰ ਰਹੇ ਨੇ, ਵਧੀਆ ਪੈਸੇ ਕਮਾ ਰਹੇ ਨੇ, ਹਮੇਸ਼ਾ ਸੈਲਫ ਇੰਪਰੂਵ ਆਪਦੇ ਆਪ ਨੂੰ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਦੇਖ ਕੇ ਤੁਸੀਂ ਵੀ ਇੰਸਪਾਇਰ ਹੋਵੋਗੇ। ਜਿਹੜੀ ਚੀਜ਼ ਆਪਣੇ ਆਲੇ ਦੁਆਲੇ ਚੱਲਦੀ ਰਹਿੰਦੀ ਆ, ਉਹੀ ਚੀਜ਼ ਵੱਲ ਆਪਾਂ ਅਟਰੈਕਟ ਹੁੰਨੇ ਆ। ਆਪਦੇ ਸਰਕਲ ਵੱਲ ਸਭ ਤੋਂ ਪਹਿਲਾਂ ਦੇਖੋ, ਆਪਦੇ ਸਰਕਲ ਵਿੱਚ ਕਿੱਦਾਂ ਦੇ ਲੋਕ ਨੇ। ਜੇ ਤੁਹਾਡੇ ਸਰਕਲ ਵਿੱਚ ਨੈਗੇਟਿਵ ਲੋਕ ਨੇ ਤਾਂ ਤੁਸੀਂ ਵੀ ਉੱਦਾਂ ਦੇ ਹੀ ਬਣੋਗੇ। ਆਪਦਾ ਇੱਕ ਸਟੈਂਡਰਡ ਸੈੱਟ ਕਰੋ। ਦੇਖੋ, ਕੋਈ ਵੀ ਵੱਡਾ ਬ੍ਰਾਂਡ ਆ ਨਾ ਦੁਨੀਆ ਤੇ, ਉਹ ਆਪਦੇ ਪ੍ਰਾਈਸ ਕਦੇ ਥੱਲੇ ਨਹੀਂ ਲਿਆਉਂਦੇ, ਚਾਹੇ ਦੁਨੀਆ ਤੇ ਰਿਸੈਸ਼ਨ ਚੱਲ ਰਿਹਾ ਹੁੰਦਾ, ਚਾਹੇ ਲੋਕਾਂ ਦੀ ਜੇਬ ਵਿੱਚ ਪੈਸਾ ਨਹੀਂਗਾ। ਜਿਹੜੇ ਬ੍ਰਾਂਡ ਹੁੰਦੇ ਨੇ ਉਹਨਾਂ ਨੇ ਆਪਦਾ ਸਟੈਂਡਰਡ ਰੱਖਿਆ ਹੁੰਦਾ, ਉਹ ਆਪਦੇ ਪ੍ਰਾਈਸ ਕਦੇ ਨਹੀਂ ਘਟਾਉਂਦੇ, ਕਦੇ ਉਹ ਡਿਸਕਾਊਂਟ ਨਹੀਂ ਲਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਆਪਦੀ ਇਮੇਜ ਬਣਾਈ ਆ, ਸਾਡੀ ਵੈਲਿਊ ਕੀ ਆ। ਤੁਹਾਨੂੰ ਵੀ ਆਪਦੀ ਵੈਲਿਊ ਪਤਾ ਹੋਣੀ ਚਾਹੀਦੀ ਆ। ਆਪਦੇ ਸਟੈਂਡਰਡ ਜਿਹੜੇ ਨੇ ਉਹ ਲੋ ਨਾ ਰੱਖਿਆ ਕਰੋ, ਆਪਦੇ ਸਟੈਂਡਰਡ ਹਮੇਸ਼ਾ ਹਾਈ ਰੱਖਿਆ ਕਰੋ। ਆਖਰੀ ਚੀਜ਼ ਜੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਇਹ ਆ ਵੀ ਫੇਲੀਅਰ ਤੋਂ ਡਰੋ ਨਾ, ਕਿਉਂਕਿ ਜੇ ਤੁਸੀਂ ਫੇਲੀਅਰ ਤੋਂ ਡਰਦੇ ਹੋ ਨਾ ਤਾਂ ਜ਼ਿੰਦਗੀ ਵਿੱਚ ਤੁਸੀਂ ਕੁਛ ਕਰ ਨਹੀਂ ਪਾਓਗੇ। ਤੁਸੀਂ ਇਹ ਡਰ ਮਾਰੇ ਵੀ ਇਹ ਜੇ ਇਹ ਚੀਜ਼ ਅਸੀਂ ਕਰਕੇ ਦੇਖੀਏ, ਜੇ ਇਹਦੇ ਵਿੱਚ ਫੇਲ ਹੋ ਗਏ ਤਾਂ ਬਾਅਦ 'ਚੋਂ ਅਸੀਂ ਕਿਵੇਂ ਦੁਨੀਆ ਮੂਹਰੇ ਆਵਾਂਗੇ, ਦੁਨੀਆ ਕੀ ਸੋਚੂਗੀ, ਲੋਕ ਆਪਣੇ ਬਾਰੇ ਕੀ ਸੋਚਣਗੇ, ਆਪਣੇ ਘਰ ਦੇ ਆਪਣੇ ਬਾਰੇ ਕੀ ਸੋਚਣਗੇ। ਤੁਸੀਂ ਜ਼ਿੰਦਗੀ ਵਿੱਚ ਕਦੇ ਅੱਗੇ ਵਧ ਨਹੀਂ ਸਕਦੇ, ਕਿਉਂਕਿ ਹਰੇਕ ਵੱਡਾ ਜੋ ਸਟੈਪ ਜ਼ਿੰਦਗੀ ਵਿੱਚ ਹੁੰਦਾ ਉਹਦੇ ਨਾਲ ਰਿਸਕ ਵੀ ਆਉਂਦਾ। ਜੇ ਤੁਸੀਂ ਕਦੇ ਰਿਸਕ ਨਹੀਂ ਲੈ ਸਕਦੇ ਤਾਂ ਤੁਸੀਂ ਲਾਈਫ 'ਚ ਕਦੇ ਇੰਪਰੂਵ ਨਹੀਂ ਹੋ ਸਕਦੇ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਜੇ ਇਦਾਂ ਦੀ ਵੀਡੀਓਜ਼ ਤੁਹਾਨੂੰ ਹੋਰ ਚਾਹੀਦੀਆਂ ਨੇ ਤਾਂ ਜਰੂਰ ਮੈਨੂੰ ਕਮੈਂਟਸ ਵਿੱਚ ਦੱਸਿਓ। ਚਲੋ ਆਪਾਂ ਮਿਲਦੇ ਹਾਂ ਫਿਰ ਅਗਲੀ ਵਾਰ। ਓਕੇ ਜੀ।